ਆਪਣੇ ਵਿਰੋਧੀਆਂ ਨੂੰ ਜਿਹੜਾ ਵੀ ਬੋਲਦਾ ਮਤਲਬ ਕੋਈ ਬੋਲੇ ਚਾਹੇ ਉਹ ਕਾਂਗਰਸ ਚੋ ਬੋਲੇ ਚਾਹੇ ਕੋ ਅਕਾਲੀ ਦਲ ਚੋ ਬੋਲੇ ਚਾਹੇ ਕੋਈ ਐਕਟਿਵਿਸਟ ਬੋਲੇ ਚਾਹੇ ਕੋਈ ਹੋਰ ਕਿਸੇ ਪਾਰਟੀ ਦਸ ਇਸ ਵੈਰੀ ਅਨਫੇਅਰ ਇਹ ਤਾਂ ਫਿਰ दैट मींस ਤੁਸੀਂ ਦੋਗਲੀ ਨੀਤੀ ਤੇ ਦੋਗਲੇ ਚਿਹਰੇ ਦੇ ਕਿਰਦਾਰ ਹੈ ਤੁਹਾਡੇ ਕਿ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਣਾ ਮੈਨੂੰ ਬਹੁਤ ਚੰਗੀ ਲੱਗੀ ਗੱਲ ਉਸ ਦਿਨ ਸ਼ਾਇਦ ਪਰਵਿੰਦਰ ਛੋਟੇ ਨੇ ਕਹੀ ਜਾਂ ਕਿਸੇ ਜਾਂ ਪਰਵਿੰਦਰ ਤਲਵਾੜਾ ਜੀ ਨੇ ਕਹੀ ਕਿ ਆਪਾਂ ਹੁਣ ਬਿਨਾਂ ਜ਼ਮਾਨਤ ਭਾਨੇ ਸਿੱਧੂ ਨੂੰ ਛਡਾਉਣਾ ਅਗਰ ਆਪਾਂ ਇਹ ਮੋਰਚਾ ਜਿੱਤ ਲਵਾਂਗੇ ਕੱਲ ਤੋਂ ਬਾਅਦ ਤੁਹਾਡੇ ਕਿਸੇ ਬੱਚੇ ਦੇ ਉੱਤੇ ਕਿਸੇ ਪੰਜਾਬ ਦੇ ਸਿਰ ਕੱਢ ਬੰਦੇ ਤੇ ਸਧਾਰਨ ਬੰਦੇ ਤੇ ਸਰਕਾਰ ਦੀ ਹਿੰਮਤ ਨਹੀਂ ਹੋਊਗੀ ਕਿ ਉਹ ਦੁਬਾਰਾ ਝੂਠਾ ਪਰਚਾ ਕਰੇ ਕਿਉਂਕਿ ਦੋਸਤੋ ਜ ਜਦਾਂ ਕਿ ਤੁਸੀਂ ਸਭ ਨੇ ਹੁਣ ਅੱਛੀ ਤਰ੍ਹਾਂ ਪੰਜਾਬ ਦੀ ਤਸਵੀਰ ਦੇਖ ਲਈ ਪੰਜਾਬ ਸਰਕਾਰ ਦਾ ਦਮਨ ਚੱਕਰ ਤੇ ਜ਼ਿਆਪਤੀਆਂ ਤੇ ਬਦਲਾਖੋਰੀ ਸਿੱਖਾਂ ਤੇ ਸਿੱਖਾਂ ਤੇ ਪਤਾ ਨਹੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕੀ ਹੋ ਗਿਆ ਸ਼ਾਇਦ ਉਹ ਜਿਹੜਾ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਅਸੀਂ ਸੁਰਾਜ ਦੀ ਨੀਤੀ ਨਾਲ ਚੱਲਾਂਗੇ ਕੱਲੀ-ਕੱਲੀ ਗੱਲ ਲੋਕਾਂ ਨੂੰ ਪੁੱਛ ਕੇ ਕਰਾਂਗੇ ਲੇਕਿਨ ਜਿਹੜਾ ਉਹ ਦਿਨ ਕੋਰਟ ਦੁਨੇ ਇਕੱਠ ਹੋਇਆ ਬਰਨਾਲੇ 'ਚ ਸ਼ਾਇਦ ਉਹਨਾਂ ਦੀ ਆਵਾਜ਼ ਉਹਨਾਂ ਤੱਕ ਨਹੀਂ ਪਹੁੰਚੀ ਚਲੋ ਮੈਂ ਤੁਹਾਨੂੰ ਅਪੀਲ ਕਰਨ ਵਾਸਤੇ ਹਾਜ਼ਰ ਹੋਇਆ ਛੋਟੀ ਗੱਲ ਹੀ ਕਰਨੀ ਹੈ ਜਿਹੜਾ ਕੱਲ ਇਕੱਠ ਰੱਖਿਆ ਜਥੇ ਬੰਦੀਆਂ ਨੇ ਸਦਾ ਖੁੱਲਾ ਸਦਾ ਦਿੱਤਾ ਵਾ ਭਾਨੇ ਸਿੱਧੂ ਦੇ ਵਾਸਤੇ ਉਸ ਇਕੱਠ ਵਿੱਚ ਮੇਰੀ ਪੁਰਜ਼ੋਰ ਅਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ ਮਾਲਵੇ ਦੀ ਧਰਤੀ ਤੇ ਗੈਰਤਮੰਦ ਅਖਲਾਕੀ ਤੇ ਇਨਸਾਫ ਪਸੰਦ ਲੋਕਾਂ ਨੂੰ ਕਿ ਜਿੱਦਾਂ ਤੁਸੀਂ ਕੋਰਟ ਦੁਨ ਨੇ ਉਹਦਣ ਪਹੁੰਚੇ ਸੀਗੇ ਐਨ ਉਸੇ ਤਰੀਕੇ ਦੇ ਨਾਲ ਤੁਸੀਂ ਜਿਹੜਾ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਇਕੱਠ ਰੱਖਿਆ ਸ਼ਾਇਦ ਕੋਈ ਡ੍ਰੀਮ ਲੈਂਡ ਕਲੋਨੀ ਹੈ ਉੱਥੇ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਜਿਹੜਾ ਇਕੱਠ ਰੱਖਿਆ ਕੱਲ 3 ਤਾਰੀਖ ਦਿਨ ਸ਼ਨੀਵਾਰ ਹਮ ਹਮਾ ਕੇ ਉੱਥੇ ਪਹੁੰਚਣਾ ਹੁਣ ਇਹ ਆਪਣੇ ਇਮਤਿਹਾਨ ਦੀ ਘੜੀ ਆ ਕਿ ਕੀ ਆਪਾਂ ਸਿਰਫ ਇਕੱਠ ਕਰਕੇ ਆਪਣਾ ਆਪਣੀ ਸ਼ਕਤੀ ਦਿਖਾ ਕੇ ਤੇ ਆਪਾਂ ਛੱਡ ਦਿੱਤੀ ਗੱਲ ਕਿਉਂਕਿ ਸਰਕਾਰ ਨੇ ਸਾਡੇ ਤੇ ਉੱਤਰ ਉਤੋਂ ਬਾਅਦ ਵਾਅਦਾ ਕੀਤਾ ਚੌਥਾ ਪਰਚਾ ਭਾਨੇ ਸਿੱਧੂ ਦੇ ਉੱਤੇ ਕੀਤਾ ਮੈਂ ਮੇਰਾ ਭਾਨੇ ਸਿੱਧੂ ਨਾਲ ਕੋਈ ਜ਼ਾਤੀ ਸਰੋਕਾਰ ਨਹੀਂਗਾ ਪਰ ਕੀ ਸਹਿਣ ਸ਼ਕਤੀ ਮੁੱਖ ਮੰਤਰੀ ਦੀ ਪੰਜਾਬ ਸਰਕਾਰ ਦੀ ਇੰਨੀ ਘਟ ਗਈ ਹੈ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਨ ਵਾਲਾ ਇੱਕ ਬਲੌਗਰ ਉਹਦੇ ਤੋਂ ਇੰਨਾ ਸਹਿਮ ਗਈ ਹੈ ਸਾਰੀ ਸਰਕਾਰ ਉਹਨਾਂ ਦੀ ਪੁਲਿਸ ਉਹਨਾਂ ਦਾ ਅਮਲਾ ਉਹਨਾਂ ਦਾ ਤੰਤਰ ਇਹ ਉਹ ਭਾਨੇ ਸਿੱਧੂ ਨੂੰ ਹੁਣ ਪੰਜਾਬੀ ਚ ਕਹਿੰਦੇ ਹੁੰਦੇ ਨੇ ਕਿ ਉਹ ਠੋਕਣ ਤੇ ਸਬਸਕੋਣ ਦੀ ਨੀਤੀ ਤੇ ਉਤਰੇ ਹੁਣ ਤਾਂ ਮੈਂ ਕਿਹਾ ਕਿ ਆਪਣਾ ਇਮਤਿਹਾਨ ਆ ਆਪਾਂ ਇਸ ਲੜਾਈ ਨੂੰ ਅੱਧਵਾਟੇ ਛੱਟਣਾ ਕਿ ਪੂਰਾ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਣਾ ਮੈਨੂੰ ਬਹੁਤ ਚੰਗੀ ਲੱਗੀ ਗੱਲ ਉਸ ਦਿਨ ਸ਼ਾਇਦ ਪਰਵਿੰਦਰ ਝੋਟੇ ਨੇ ਕਹੀ ਜਾਂ ਕਿਸੇ ਜਾਂ ਪਰਵਿੰਦਰ ਤਲਵਾੜਾ ਜੀ ਨੇ ਕਹੀ ਕਿ ਆਪਾਂ ਹੁਣ ਬਿਨਾਂ ਜ਼ਮਾਨਤ ਭਾਨੇ ਸਿੱਧੂ ਨੂੰ ਛਡਾਉਣਾ ਵਮ ਅਗਰ ਆਪਾਂ ਇਹ ਮੋਰਚਾ ਜਿੱਤ ਲਵਾਂਗੇ ਕੱਲ ਤੋਂ ਬਾਅਦ ਤੁਹਾਡੇ ਕਿਸੇ ਬੱਚੇ ਦੇ ਉੱਤੇ ਕਿਸੇ ਪੰਜਾਬ ਦੇ ਸਿਰਕੱਢ ਬੰਦੇ ਤੇ ਸਧਾਰਨ ਬੰਦੇ ਤੇ ਸਰਕਾਰ ਦੀ ਹਿੰਮਤ ਨਹੀਂ ਹੋਊਗੀ ਕਿ ਉਹ ਦੁਬਾਰਾ ਝੂਠਾ ਪਰਚਾ ਕਰੇ ਕਿਉਂਕਿ ਝੂਠੇ ਪਰਚਿਆਂ ਦਾ ਦੌਰ ਚੱਲ ਰਿਹਾ ਇੱਥੇ ਗੱਲ ਮੈਨੂੰ ਇੱਕ ਇੰਚ بڑا ਮੈਨੂੰ ਬੜਾ ਅਫਸੋਸ ਵੀ ਹੁੰਦਾ ਮੈਨੂੰ ਬੜੇ ਹੈਰਾਨਗੀ ਆ ਕਿ ਜੋ ਆਪਾਂ ਕਹਿ ਰਹੇ ਆ ਭਗਵਾਨਪਾਤ ਮਾਨ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਕੇ ਜ਼ੁਲਮ ਕਰ ਰਹੀ ਆ ਤੱਕਾਕਾਰੀ ਪੁਲਿਸ ਦਾ ਦੁਰਉਸਤਮਾਲ ਕਰ ਰਹੀ ਆ ਵਿਜੀਲੈਂਸ ਦਾ ਮਿਸਯੂਜ਼ ਕਰ ਰਹੀ ਆ ਇਹੀ ਗੱਲਾਂ ਅਰਵਿੰਦ ਕੇਜਰੀਵਾਲ ਅੱਜ ਜਦੋਂ ਮੈਂ ਗੱਲ ਕਰ ਰਿਹਾ ਉਹਨੂੰ ED ਨੇ ਸਮਨ ਕੱਢੇ ਹੋਏ ਨੇ पांचवांសំណਨ ਹੈ ਇਹੀ ਗੱਲ ਕਿ ਕੇਜਰੀਵਾਲ ਦਿੱਲੀ ਦੀ ਸਰਕਾਰ ਕੇ ਦੇਸ਼ ਦੀ ਸਰਕਾਰ ਦੇ ਖਿਲਾਫ ਬੋਲ ਰਿਹਾ ਕਿ ਬੀਜੇਪੀ ਹਮਾਰੇ ਸਾਥ ਬਹੁਤ ਜ਼ਿਆਦਤੀ ਕਰ ਰਹੀ ਹੈ ਬਹੁਤ ਆਪੋਜੀਸ਼ਨ ਕੇ ਲੀਡਰਸ ਕੋ ਅਕੇਲ ਸਭ ਕੋ ਟਾਰਗੇਟ ਕਰਕੇ ਪਕੜ-ਪਕੜ ਕੇ ਇਲੈਕਸ਼ਨ ਸੇ ਪਹਿਲੇ ਅੰਦਰ ਦੇ ਰਹੀ ਔਰ ਮੈਂ ਇਸ ਦਲੀਲ ਨਾਲ ਤਾਂ ਸਹਿਮਤ ਹਾਂ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਹੋ ਰਿਹਾ ਦੁਰਉਪਯੋਗ ਹੋ ਗਿਆ ਹੋ ਰਿਹਾ ਔਰ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਪਰ ਕੇਜਰੀਵਾਲ ਸਾਹਿਬ ਤੁਸੀਂ ਇੱਥੇ ਦੱਸੋ ਕਿ ਤੁਹਾਡੀ ਸਰਕਾਰ ਇੱਥੇ ਕੀ ਕਰ ਰਹੀ ਹੈ ਜੋ ਤੁਸੀਂ ਮੇਰੇ ਨਾਲ ਕੀਤਾ ਤੁਸੀਂ ਜੋ ਝੂਠੇ ਮੁਕਦਮੇ ਬਣਾ ਕੇ ਇੱਕ ਤੋਂ ਬਾਅਦ ਇੱਕ ਬਣਾ ਕੇ ਮੈਨੂੰ 4 ਮਹੀਨੇ ਅੰਦਰ ਰੱਖਿਆ ਤੁਹਾਡੇ ਕੋਲ ਕੋਈ ਜਵਾਬ ਹੈ ਇਸ ਗੱਲ ਦਾ ਉੱਥੇ ਤੁਸੀਂ ਕਹਿੰਨੇ ਕਿ ਸਾਡੇ ਨਾਲ ਧੱਕਾ ਕਰ ਰਿਹਾ ਇੱਥੇ ਆਣ ਕੇ ਤੁਸੀਂ ਮੇਰੇ ਵਰਗੇ ਬੰਦੇ ਨੂੰ ਸਮੱਗਲਰ ਦਾ ਸ਼ਬਦ ਯੂਜ਼ ਕੀਤਾ ਮੈਨੂੰ ਬੜਾ ਦੁੱਖ ਹੋਇਆ ਮੈਂ ਜੇਲ੍ਹ ਵਿੱਚ ਸੀਗਾ ਔਰ ਇਹ ਯਾਦ ਰਹੇ ਕਿ ਜਿਹੜਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਮੁਕਦਮਾ ਖੜਿਆ ਗਿਆ ਇਹਦਾ ਆਧਾਰ 2017 ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਉਦੋਂ ਖੜਿਆ ਗਿਆ ਸੀਗਾ ਮੈਂ ਪਾਰਟੀ ਲਈ ਲੜਦੇ ਲੜਦੇ ਮੈਂ ਅੱਜ ਇਸ ਕੇਸ ਵਿੱਚ ਪਹੁੰਚਾ ਉਸ ਵੇਲੇ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਚਾਂ ਕੇ ਮੇਰੀ ਹਿਫਾਜ਼ਤ ਕੀਤੀ ਸੀ ਸ਼੍ਰੀ ਆਮ ਕਿਆ ਸੀ ਕਿ ਜਿਹੜਾ ਐਨਡੀਪੀਐਸ ਦਾ ਮਕਦਮਾ ਥੇਰੇ ਤੇ ਝੂਠਾ ਬਣਾਇਆ ਜਾ ਰਿਹਾ ਉਸੇ ਮਕਦਮੇ ਚ ਮੈਨੂੰ ਫੜ ਕੇ ਇਹਨਾਂ ਨੇ ਜਿਹੜਾ ਹੈਗਾ ਇਸ ਮਕਦਮੇ ਚ ਫਾਲਸਲੀ ਇਮਪਲੀਕੇਟ ਕੀਤਾ ਸੋ ਅਗਰ ਈਡੀ ਕਰੇ ਤਾਂ ਉਹ ਬਦਲਖੋਰੀ ਆ ਔਰ ਤੁਸੀਂ ਕੱਟੜ ਇਮਾਨਦਾਰ ਹਾਲਾਂਕਿ ਤੁਹਾਡੇ ਬੰਦੇ ਮਨੀਸ਼ ਸੋਡਿਆ ਤੇ ਸਤਿੰਦਰ ਜੈਨ ਪਿਛਲੇ ਸਵਾ ਸਾਲ ਤੋਂ ਜੇਲ੍ਹ ਵਿੱਚ ਨੇ ਉਹਨਾਂ ਨੂੰ ਸੁਪਰੀਮ ਕੋਰਟ ਨੇ ਉਹਨਾਂ ਦੀ ਜਮਾਨਤਾਂ ਰਿਜੈਕਟ ਕਰਤੀਆਂ ਔਰ ਜਮਾਨਤ ਰਿਜੈਕਟ ਕਰਦੇ ਇੱਕ ਆਬਜ਼ਰਵੇਸ਼ਨ ਕੀਤੀ ਸੁਪਰੀਮ ਕੋਰਟ ਨੇ ਕਿ ਜਿਹੜਾ ਸ਼ਰਾਬ ਘਟਾਲਾ ਤੁਹਾਡਾ 338 ਕਰੋੜ ਦੀ ਮਨੀ ਟ੍ਰੇਲ ਇਸਟੈਬਲਿਸ਼ ਹੋ ਰਹੀ ਹੈ ਤੇ ਮੈਨੂੰ ਤਾਂ 4 ਮਹੀਨੇ ਤੋਂ ਥੋੜੇ ਘੱਟ ਸਮੇਂ ਦੇ ਵਿੱਚ ਮੈਨੂੰ ਜਮਾਨਤ ਮਿਲ ਗਈ ਹੈ ਔਰ ਮੇਰੀ ਜਮਾਨਤ ਕੈਨਸਲ ਕਰਾਉਣ ਲਈ ਭਗਵੰਤਪਾਨ ਨੇ ਬਹੁਤ ਹਫੜਾ ਦਫੜੀ ਵਿੱਚ 25-25 ਲੱਖ ਰੁਪਏ ਇੱਕ ਦਿਹਾੜੀ ਤੇ ਫੀਸ ਲੈਣ ਵਾਲੇ ਦੋ ਪ੍ਰਾਈਵੇਟ ਵਕੀਲ ਖੜੇ ਕੀਤੇ 200 200 ਵਕੀਲਾਂ ਦੀ ਫੌਜ ਛੱਡ ਕੇ ਜਿਹੜਾ ਕਹਿੰਦਾ ਸੀ ਮੈਂ ਮੁਖ्तार ਅंसारी ਦੇ ਕੇਸ ਵਿੱਚ ਕਾਂਗਰਸ ਵੇਲੇ ਕੈਪਟਨ ਤੋਂ ਖਰਚੇ 55 ਲੱਖ ਵਾਪਸ ਕਰਾਉਣ ਮੇਰੇ ਤਾਂ ਤਾਂ 4-5 ਕਰੋੜ ਰੁਪਏ ਖਰਚਦਾ ਸੋ ਤੁਸੀਂ ਇਹ 도ਗਲੀਆਂ ਗੱਲਾਂ ਕਿਉਂ ਕਰ ਰਹੇ ਹੋ ਇੱਕ ਪਾਸੇ ਉੱਥੇ ਸ਼ੋਰ ਮਚਾ ਰਹੇ ਹੋ ਤੇ ਉਹੀ ਕੰਮ ਤੁਸੀਂ ਪੰਜਾਬ ਪੁਲਿਸ ਦਾ ਤੇ ਵਿਜੀਲੈਂਸ ਦੇ ਥਰੂ ਆਪਣੇ ਵਿਰੋਧੀਆਂ ਨੂੰ ਜਿਹੜਾ ਵੀ ਬੋਲਦਾ ਮਤਲਬ ਕੋਈ ਬੋਲੇ ਚਾਹੇ ਉਹ ਕਾਂਗਰਸ ਤੋਂ ਬੋਲੇ ਚਾਹੇ ਕੋ ਅਕਾਲੀ ਦਲ ਤੋਂ ਬੋਲੇ ਚਾਹੇ ਕੋਈ ਐਕਟਿਵਿਸਟ ਬੋਲੇ ਚਾਹੇ ਕੋਈ ਹੋਰ ਕਿਸੇ ਪਾਰਟੀ ਦਾ ਦਿਸ ਇਜ਼ ਵੈਰੀ ਅਨਫੇਅਰ ਇਹ ਤਾਂ ਫਿਰ दैट मींस ਤੁਸੀਂ ਦੋਗਲੀ ਨੀਤੀ ਤੇ ਦੋਗਲੇ ਚਿਹਰੇ ਤੇ ਕਿਰਦਾਰ ਹੈ ਤੁਹਾਡੇ ਔਰ ਮੈਂ ਕੱਲ ਵੀ ਇੱਕ ਲਿਖ ਕੇ ਮੈਸੇਜ ਭੇਜਿਆ ਸੀਗਾ ਕਿ ਅੱਜ ਜੋ ਮੈਂ ਗੱਲਾਂ ਤੁਹਾਡ ਨਾਲ ਕੀਤੀਆਂ ਕਿ ਤੁਸੀਂ ਉੱਥੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਰਦੇ ਸਾਨੂੰ ਸਮਗਲਰ ਸੱਦਦੇ ਆ ਇਹਦੇ ਬਾਵਜੂਦ ਮੇਰੀਆਂ ਸ਼ੁਭ ਕਾਮਨਾਵਾਂ ਕੇਜਰੀਵਾਲ ਜੀ ਤਕੜੇ ਹੋ ਕੇ ਨਾ ਇੱਡੀ ਦੇ ਸਾਹਮਣੇ ਪੇਸ਼ ਹੋਵੋ ਹੁਣ ਭੱਜੋ ਨਾ ਪੰਜ ਸਮਨ ਤੁਹਾਨੂੰ ਆ ਗਏ ਆ ਮੈਨੂੰ ਤਾਂ ਤੁਸੀਂ 6 ਵਜੇ ਤੜਕੇ ਚੱਕਿਆ ਪੱਗ ਨਹੀਂ ਬਣਨਣ ਦਿੱਤੀ ਪਾਣੀ ਨਹੀਂ ਪੀਣ ਦਿੱਤਾ ਤੁਹਾਨੂੰ ਤਾਂ ਸਾਧਰੇ ਨੇ ਅਗਰ ਮੈਨੂੰ ਸਾਧਦੇ ਹੁੰਦੇ ਮੈਂ ਸ਼ਰਿਆਮ ਜਾਣਾ ਸੀਗਾ ਉੱਥੇ ਜਾਓ ਔਰ ਅਸੀਂ ਸਾਡੀਆਂ ਸ਼ੁਭ ਕਾਮਨਾਵਾਂ ਤਗੜੇ ਹੋ ਕੇ ਲੜੋ ਹੁਣ ਡਰੋ ਮਤ ਕਿਉਂਕਿ ਜੋ ਕੁਝ ਤੁਸੀਂ ਪੰਜਾਬ 'ਚ ਕਰ ਰਹੇ ਹੋ ਉਹ ਤੁਹਾਡੇ ਨਾਲ ਸ਼ਾਇਦ ਉੱਥੇ ਵਾਪਰਿਆ ਪੰਜਾਬੀ ਦਾ ਨਾ ਇੱਕ ਸਾਦਾ ਜਿਹਾ ਸ਼ਬਦ ਆ ਜਦੋਂ ਆਪਾਂ ਦੂਜੇ ਲਈ ਟੂਆ ਪੱਟਦੇ ਆ ਆਮੂਮਨ ਆਪਾਂ ਉਹਦੇ ਵਿੱਚ ਹੀ ਡਿੱਗਦੇ ਆਂ ਅੰਗਰੇਜ਼ੀ ਦਾ ਹੈਗਾ ਯੂ ਵਿਲ ਰੀਪ ਵਾਟ ਯੂ ਸੋ ਜੋ ਬੀਜੋਗੇ ਆ ਮੇਰੇ ਪਿੱਛੇ ਖੇਤ ਨੇ ਇਹ ਤਾਂ ਜਦ ਆਲੂ ਬੀਜੇ ਹੋਏ ਨੇ ਇੱਥੇ ਹੁਣ ਗੰਨਾ ਦਾ ਪੈਦਾ ਹੋਣਾ ਨਹੀਂਗਾ ਜੋ ਬੀਜੋਗੇ ਉਹੀ ਵੱਡੋਗੇ ਹੱਲੇ ਵੀ ਸਮਾਂ ਵਾ ਆਪਣੀ ਰਣਨੀਤੀ ਤੇ ਆਪਣੀ ਰਾਜਨੀਤੀ ਨੂੰ ਸੁਧਾਰੋ ਪੰਜਾਬ ਦੇ ਲੋਕਾਂ ਨਾਲ ਇਨਸਾਫ ਕਰੋ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰੋ ਇਹਦੇ ਤੇ ਸਮਾਂ ਵਕਤ ਜ਼ਾਇਆ ਨਾ ਕਰੋ ਕੱਲ ਤੁਸੀਂ ਸਮਰਨਜੀਤ ਸਿੰਘ ਮਾਨ ਨੂੰ ਡਿਟੇਨ ਕਰਦਾ ਉਹਨੇ ਕਾਲ ਦਿੱਤੀ ਸੀ ਧੂਰੀ ਚ ਕਿਉਂ ਇੱਕ ਐਮਪੀ ਇੱਕ ਪੀਸਫੁੱਲ ਤਰੀਕੇ ਨਾਲ ਇੱਕ ਪ੍ਰੋਟੈਸਟ ਵੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ ਤੇ ਫਿਰ ਕੀ ਫਰਕ ਆ ਬੀਜੇਪੀ ਦੇ ਖਿਲਾਫ ਜੋ ਤੁਸੀਂ ਇਲਜ਼ਾਮ ਲਾਉਂਦੇ ਉਹਨਾਂ ਵਿੱਚ ਤੇ ਤੁਹਾਡੇ ਵਿੱਚ ਕੀ ਅੰਤਰ ਇੱਕ ਵਾਰ ਫਿਰ ਮੇਰੀ ਪੁਰਜ਼ ਪੁਰਜ਼ੋਰ ਔਰ اپੀਲ ਹੈ ਕਿ ਸਾਰਿਆਂ ਨੇ ਉਥੇ ਹਮ ਹਮਾ ਕੇ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਕੱਲ 3 ਤਰੀਕ ਦਿਨ ਸ਼ਨੀਵਾਰ ਪਹੁੰਚਣਾ ਹੀ ਪਹੁੰਚਣਾ ਮੈਂ ਮੈਨੂੰ ਮਾਫੀ ਇਸ ਕਰਕੇ ਮੰਗਣੀ ਪੈ ਰਹੀ ਕੱਲ ਵਾਸਤੇ ਮੇਰੇ ਪਰਿਵਾਰ ਦੇ ਵਿੱਚ ਜਲੰਧਰ ਬਹੁਤ ਜ਼ਿਆਦਾ ਨੇੜ ਦੇ ਸੱਜਣਾ ਦਾ ਮੌਤ ਦਾ ਪੋਗਿਆ ਵਿੱਚ ਆ ਕਿਉਂ ਮਿਸ ਮੇਰੇ ਜਜ਼ਬਾਤ ਮੇਰੀ ਜਿਹੜੀ ਸਪੋਰਟ ਆ ਉਹ ਤੁਹਾਡੇ ਕੱਲ ਦੇ ਇਸ ਇਕੱਠ ਜਿਹੜਾ ਤੁਸੀਂ ਇਨਸਾਫ ਦੀ ਲੜਾਈ ਲੜ ਰਹੇ ਹੋ ਉਹ ਤੁਹਾਡੇ ਸਾਰਿਆਂ ਦੇ ਨਾਲ ਰਹੇਗਾ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ